ਰੈਡੀ। ਕਾਬੁਲ ਤੋਂ ਪਿਸ਼ਾਵਰ ਜਾਣ ਵਾਲੇ ਰਸਤੇ ਉੱਤੇ ਹਰੀ ਸਿੰਘ ਨਲਵਾ ਦੁਆਰਾ ਜਮਰੌਦ ਵਿੱਚ ਕੱਚੀ ਗੜ੍ਹੀ ਦੇ ਸਥਾਨ ਉੱਤੇ ਸਤਾਰਾਂ ਅਕਤੂਬਰ ਅਠਾਰਾਂ ਸੌ ਛੱਤੀ ਨੂੰ ਨੀਂਹ ਪੱਥਰ ਰੱਖ ਕੇ ਉਸਾਰੇ ਗਏ ਕਿਲ੍ਹਾ ਫਤਿਹਗੜ੍ਹ ਦੀ ਸੰਭਾਲ, ਬਹਾਲੀ ਅਤੇ ਵਿਕਾਸ ਲਈ ਪਾਕਿਸਤਾਨ ਦੇ ਸੂਬਾ ਖੈਬਰ ਪਖਤੂਨਖਵਾ ਦੇ ਪੁਰਾਤੱਤਵ ਵਿਭਾਗ ਦੇ ਨਿਰਦੇਸ਼ਕ ਵੱਲੋਂ ਸੂਬਾਈ ਸਰਕਾਰ ਦੇ ਆਦੇਸ਼ਾਂ ਉੱਤੇ ਸੁੰਦਰੀਕਰਨ ਅਤੇ ਮੁਰੰਮਤ ਲਈ ਉਸਾਰੀ ਸ਼ੁਰੂ ਕੀਤੀ ਗਈ ਹੈ। ਡੰਡੀ। ਵਿਭਾਗ ਦੇ ਅਧਿਕਾਰੀਆਂ ਨੇ ਕਿਹਾ ਕਿ ਲਗਭਗ ਇੱਕ ਸੌ ਅਠੱਤਰ ਸਾਲਾਂ ਬਾਅਦ ਕਰਵਾਈ ਜਾ ਰਹੀ ਨਵ ਉਸਾਰੀ ਦੌਰਾਨ ਕਿਲ੍ਹੇ ਦੀ ਪੁਰਾਣੀ ਇਤਿਹਾਸਕ ਦਿੱਖ ਨੂੰ ਕਾਇਮ ਰੱਖਦਿਆਂ ਇਸ ਦੇ ਪੁਰਾਣੇ ਢਾਂਚਿਆਂ ਨਾਲ ਕਿਸੇ ਤਰ੍ਹਾਂ ਦੀ ਕੋਈ ਛੇੜਛਾੜ ਨਹੀਂ ਕੀਤੀ ਜਾਵੇਗੀ। ਡੰਡੀ। ਉਹਨਾਂ ਦਾ ਕਹਿਣਾ ਹੈ ਕਿ ਕਿਲ੍ਹੇ ਦੀ ਉਸਾਰੀ ਮੁਕੰਮਲ ਹੋਣ ਉੱਤੇ ਇਸ ਨੂੰ ਵਿਦੇਸ਼ੀ ਯਾਤਰੂਆਂ ਦੇ ਵੇਖਣ ਲਈ ਵੀ ਖੋਲ੍ਹਿਆ ਜਾਵੇਗਾ। ਡੰਡੀ। ਦੱਸਣਯੋਗ ਹੈ ਕਿ ਧੋਖੇ ਨਾਲ ਦੁਸ਼ਮਣ ਦੀ ਗੋਲੀ ਦਾ ਨਿਸ਼ਾਨਾ ਬਣੇ ਸਰਦਾਰ ਨਲਵਾ ਦੇ ਤੀਹ ਅਪ੍ਰੈਲ ਅਠਾਰਾਂ ਸੌ ਸੈਂਤੀ ਨੂੰ ਉਕਤ ਕਿਲ੍ਹੇ ਵਿੱਚ ਦੇਹ ਤਿਆਗਣ ਉਪਰੰਤ ਇੱਥੇ ਹੀ ਉਹਨਾਂ ਦੀ ਮ੍ਰਿਤਕ ਦੇਹ ਦਾ ਅੰਤਿਮ ਸੰਸਕਾਰ ਕੀਤਾ ਗਿਆ ਸੀ। ਡੰਡੀ। ਉਹਨਾਂ ਦੀ ਸਮਾਧ ਵਿੱਚ ਛੇ ਫੁੱਟ ਲੰਬੇ ਅਤੇ ਛੇ ਫੁੱਟ ਚੌੜੇ ਆਕਾਰ ਦੇ ਕਮਰੇ ਦੇ ਅੱਧ ਵਿਚਕਾਰ ਅੱਜ ਵੀ ਜਿਉਂ ਦੀ ਤਿਉਂ ਮੌਜੂਦ ਹੈ। ਡੰਡੀ। ਇਸ ਸਮਾਧ ਦੇ ਬਾਹਰੀ ਹਿੱਸੇ ਦੀ ਵੀ ਮੁਰੰਮਤ ਕਰਵਾਈ ਜਾ ਰਹੀ ਹੈ। ਡੰਡੀ। ਦੂਰ ਤੋਂ ਸਮੁੰਦਰੀ ਜਹਾਜ਼ ਵਾਂਗ ਵਿਖਾਈ ਦਿੰਦੇ ਕਿਲ੍ਹਾ ਜਮਰੌਦ ਵਿੱਚ ਮੌਜੂਦ ਮੌਜੂਦਾ ਸਮੇਂ ਖੈਬਰ ਰਾਈਫਲਜ਼ ਦਾ ਹੈੱਡਕੁਆਟਰ। ਰੈਡੀ ਅਤੇ ਸੈਨਾ ਦੀ ਛਾਉਣੀ ਹੈ। ਡੰਡੀ। ਇਸ ਦੇ ਅਧਿਕਾਰੀਆਂ ਨੇ ਦੱਸਿਆ ਕਿ ਕਿਲ੍ਹੇ ਦੀ ਕੰਧ ਦੇ ਬਿਲਕੁਲ ਨਾਲ ਮੌਜੂਦ ਪੁਰਾਣੇ ਅਤੇ ਵਿਸ਼ਾਲ ਖੂਹ, ਘੋੜਿਆਂ ਦੇ ਅਸਤਬਲ, ਕੈਦਖਾਨਾ ਅਤੇ ਕਿਲ੍ਹੇ ਦੀਆਂ ਚਾਰ ਗਜ਼ ਚੌੜੀਆਂ ਅਤੇ ਬਾਰਾਂ ਗਜ਼ ਉੱਚੀਆਂ ਕੰਧਾਂ ਦੀ ਵੀ ਮੁਰੰਮਤ ਦਾ ਕੰਮ ਸ਼ੁਰੂ ਕੀਤਾ ਗਿਆ ਹੈ। ਡੰਡੀ। ਦੱਸਿਆ ਜਾਂਦਾ ਹੈ ਕਿ ਸ਼ੇਰ ਏ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਹਰੀ ਸਿੰਘ ਨਲਵਾ ਦੀ ਸ਼ਹਾਦਤ ਤੋਂ ਬਾਅਦ ਉਹਨਾਂ ਦੀ ਯਾਦ ਵਿੱਚ ਕਿਲ੍ਹੇ ਵਿਚਲੀ ਸਮਾਧ ਦੇ ਨਜ਼ਦੀਕ ਹੀ ਜੰਗ ਵਿੱਚ ਸ਼ਹੀਦ ਹੋਏ ਸਿੱਖ ਸੈਨਿਕਾਂ ਦੀ ਯਾਦ ਵਿੱਚ ਇੱਕ ਗੁਰਦੁਆਰਾ ਵੀ ਬਣਵਾਇਆ ਸੀ ਡੰਡੀ। ਸਿੱਖ ਰਾਜ ਦੀ ਸਮਾਪਤੀ ਤੋਂ ਬਾਅਦ ਜਦੋਂ ਕਿਲ੍ਹਾ ਅੰਗਰੇਜ਼ ਹਕੂਮਤ ਦੇ ਕਬਜ਼ੇ ਹੇਠ ਆ ਗਿਆ ਤਾਂ ਉਹਨਾਂ ਵੀ ਗੁਰਦੁਆਰਾ ਸਾਹਿਬ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਜਾਰੀ ਰਹਿਣ ਦਿੱਤਾ ਅਤੇ ਦੇਸ਼ ਦੀ ਵੰਡ ਤੱਕ ਗ੍ਰੰਥੀ ਸਿੰਘ ਨੂੰ ਤਲਬ ਬ੍ਰਿਟਿਸ਼ ਸਰਕਾਰ ਵੱਲੋਂ ਮਿਲਦੀ ਰਹੀ ਡੰਡੀ। ਦੇਸ਼ ਦੀ ਵੰਡ ਦੇ ਬਾਅਦ ਇਸ ਗੁਰਦੁਆਰੇ ਦੀਆਂ ਸਭ ਨਿਸ਼ਾਨੀਆਂ ਲੁਪਤ ਹੋ ਚੁੱਕੀਆਂ ਹਨ ਡੰਡੀ। ਪਾਕਿਸਤਾਨ ਦੇ ਕਰਾਚੀ ਸ਼ਹਿਰ ਵਿੱਚ ਇਸ ਸਮੇਂ ਇੱਕ ਕਿੱਲੋ ਆਟਾ ਅੱਠ ਸੌ ਰੁਪਏ ਵਿੱਚ ਵਿਕ ਰਿਹਾ ਹੈ ਡੰਡੀ। ਜਦ ਕਿ ਜੁਲਾਈ ਦੋ ਹਜ਼ਾਰ ਤੇਈ ਵਿੱਚ ਆਟਾ ਸਰਕਾਰੀ ਰੇਟ ਉੱਤੇ ਤਿੰਨ ਸੌ ਵੀਹ ਰੁਪਏ ਪ੍ਰਤੀ ਕਿੱਲੋ ਦੇ ਹਿਸਾਬ ਨਾਲ ਉਪਲਬਧ ਸੀ ਡੰਡੀ। ਇਸੇ ਤਰ੍ਹਾਂ ਕਰਾਚੀ ਵਿੱਚ ਇੱਕ ਰੋਟੀ ਦੀ ਕੀਮਤ ਪੱਚੀ ਰੁਪਏ ਤੱਕ ਪਹੁੰਚ ਗਈ ਹੈ ਡੰਡੀ। ਪਾਕ ਮੀਡੀਆ ਮੁਤਾਬਕ ਕਰਾਚੀ ਦੇ ਨੌਕਰੀ ਪੇਸ਼ਾ ਲੋਕਾਂ ਦਾ ਕਹਿਣਾ ਹੈ ਕਿ ਬੁਨਿਆਦੀ।